ਵੱਡੇ ਭਾਗਾਂ ਤੋਂ ਬਿਨਾਂ ਨਹੀਂ ਗੁਰੂ ਦੇ ਦਰਸ਼ਨ ਹੁੰਦੇ। ਤੇ ਜਿਨ੍ਹਾਂ ਦੇ ਮਨ ਵਿੱਚ ਦਰਸ਼ਨਾਂ ਦੀ ਹੋਵੇ ਨਾ ਖਿੱਚ, ਦਰਸ਼ਨਾਂ ਦੀ ਹੋਵੇ ਚਾਹਨਾ, ਉਹਨਾਂ ਦੇ ਅੱਗੇ ਲੱਖ ਮੁਸੀਬਤਾਂ ਖੜੀਆਂ ਕਰ ਦਿਓ। ਸਾਹਮਣੇ ਭਾਵੇਂ ਦੁਸ਼ਮਣ ਬੰਦੂਕਾਂ ਬੀੜ ਕੇ ਖਲੋਤੇ ਹੋਣ, ਉਹ ਕਹਿੰਦੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਣਾ ਹੀ ਜਾਣਾ, ਜ਼ਿੰਦਗੀ ਰਵੇ ਭਾਵੇਂ ਨਾ ਰਵੇ। ਗੁਰੂ ਕੇ ਸਿੰਘ ਤੇ ਨਾ ਜੀ ਦਰਬਾਰ ਸਾਹਿਬ ਹਰਮੰਦਰ ਸਾਹਿਬ, ਜਦੋਂ ਇਹਦੇ ਉੱਤੇ ਦੁਸ਼ਮਣਾਂ ਨੇ ਦੀਵਾਨ ਲਖਪਤ ਵਰਗੇ ਪਾਪੀਆਂ ਨੇ ਕਬਜ਼ਾ ਕਰ ਲਿਆ ਸੀ, ਹਰਮੰਦਰ ਸਾਹਿਬ 'ਚ ਜੋਤ ਬੁਝਾ ਦਿੱਤੀ ਸੀ। ਤੇ ਗੁਰੂ ਕੇ ਸਿੰਘ ਕੀ ਕਰਦੇ ਸੀ? ਆਪਣੇ ਕਮਰ ਕੱਸੇ ਦੇ ਵਿੱਚ ਚੰਗੀ ਤਰ੍ਹਾਂ ਘੁੱਟ ਕੇ ਉਹਨਾਂ ਨੇ ਥੋੜਾ ਜਿਹਾ ਕਿਸੇ ਤਰ੍ਹਾਂ ਕਿਸੇ ਸ਼ੀਸ਼ੀ ਕਿਸੇ ਬੋਤਲ 'ਚ ਤੇਲ ਪਾ ਕੇ ਉਹਨੂੰ ਚੰਗੀ ਤਰ੍ਹਾਂ ਬੰਦ ਕਰਕੇ ਰੂੰ ਲੈ ਕੇ ਕਮਰ ਕੱਸਾ ਚੰਗੀ ਤਰ੍ਹਾਂ ਘੁੱਟ ਕੇ ਬੰਨ ਕੇ ਸਰੋਵਰ 'ਚ ਤੈਰ ਕੇ ਜਾਇਆ ਕਰਨਾ। ਹਰਮੰਦਰ ਸਾਹਿਬ 'ਚ ਜਾ ਕੇ ਜੋਤ ਜਗਾ ਕੇ ਤੈਰ ਕੇ ਵਾਪਸ ਆ ਜਾਇਆ ਕਰਨਾ। ਜਿੰਨੇ ਚਿਰ ਨੂੰ ਜ਼ਾਲਮਾਂ ਨੇ ਉੱਠਣਾ ਵੀ ਅਸੀਂ ਤੇ ਜੋਤਾਂ ਬੁਝਾਉਂਦੇ ਆ, ਕਿੰਨੇ ਜਗਾ ਦਿੱਤੀ ਆ, ਓਨੇ ਚਿਰ ਨੂੰ ਸਿੰਘਾਂ ਨੇ ਤੋਰ ਕੇ ਧਰ ਕੇ ਵਾਪਸ ਆ ਜਾਇਆ ਕਰਨਾ। ਜੇ ਕਿਤੇ ਪਹਿਲਾਂ ਉਹਨਾਂ ਦੀ ਅੱਖ ਖੁੱਲ ਜਾਣੀ, ਉਹਨਾਂ ਨੇ ਗੋਲੀ ਵੀ ਮਾਰ ਦੇਣੀ। ਉਹ ਗੁਰੂ ਕਾ ਸਿੰਘ ਸਰੋਵਰ ਦੇ ਵਿੱਚ ਹੀ ਸ਼ਹੀਦ ਹੋ ਜਾਇਆ ਕਰਨਾ। ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੋਵੇ ਨਾ, ਉਹ ਮੁਸੀਬਤਾਂ ਤੋਂ ਨਹੀਂ ਡਰਦੇ। ਅੱਜ ਦਾ ਜਿਹੜਾ ਸਾਕਾ ਸੇਮ ਇਸੇ ਤਰ੍ਹਾਂ ਦਾ ਹੀ ਆ। ਲੱਖੂ ਨੇ ਪਾਪਾਂ ਦੀ ਹੱਦ ਮੁਕਾਈ ਹੋਈ ਆ। ਉਹਨੇ ਹਰਮੰਦਰ ਸਾਹਿਬ ਦੇ ਉੱਤੇ ਕਬਜ਼ਾ ਕੀਤਾ ਹੋਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਅੱਗ ਨਾਲ ਸਾੜ ਦਿੱਤੇ ਨੇ। ਹਰਮੰਦਰ ਸਾਹਿਬ ਦਾ ਜਿਹੜਾ ਸਰੋਵਰ ਕੂੜੇ ਕਰਕਟ ਦੇ ਨਾਲ ਉਹਨੇ ਭਰ ਦਿੱਤਾ। ਉਹ ਸਿੱਖਾਂ ਨੂੰ ਸੰਸਾਰ ਚੋਂ ਨੇਸਤੋ ਨਾਬੂਦ ਕਰ ਦੇਣਾ ਚਾਹੁੰਦਾ। ਪਰ ਆ ਗਿਆ ਮਹਾਰਾਜ ਦਾ ਗੁਰਪੁਰਬ। ਇੱਕ ਗੁਰੂ ਕੀ ਪਿਆਰੀ ਸਿੰਘਣੀ ਜਿਹਦੇ ਅੰਦਰ ਆ ਮਹਾਰਾਜ ਦੇ ਦਰਸ਼ਨਾਂ ਦੀ ਤਾਂਘ, ਉਹਨੇ ਆਪਣੇ ਨਾਲ ਲਿਆ ਆਪਣੇ ਕਾਕੇ ਨੂੰ। ਕਹਿੰਦੇ ਪੁੱਤਰ ਚੱਲ ਮੈਂ ਤੈਨੂੰ ਹਰਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਕਰਵਾ ਕੇ ਲਿਆਵਾਂ। ਉਹਦੀਆਂ ਆਂਢਣਾ ਗੁਆਂਢਣਾ ਕਹਿੰਦੀਆਂ ਭੈਣ ਰਹਿਣ ਦੇ, ਉੱਥੇ ਤੇ ਅੱਗ ਮੱਚਦੀ ਪਈ ਆ, ਉੱਥੇ ਕਾਹਦੇ ਦਰਸ਼ਨ ਦਿਦਾਰੇ ਕਰਨੇ, ਠੰਡ ਠੰਡੌਲਾ ਹੋ ਲੈਣ ਦੇ, ਬਾਅਦ ਵਿੱਚ ਦਰਸ਼ਨ ਦਿਦਾਰੇ ਕਰ ਆਵੀਂ। ਉੱਥੇ ਡਿਊਟੀ ਕਿਹਦੀ ਲੱਗੀ ਆ? ਸਿੱਖਾਂ ਦਾ ਖੈਰ ਖੁਆਹ, ਸਿੱਖਾਂ ਦਾ ਭਲਾ ਚਾਹੁਣ ਵਾਲਾ ਇੱਕ ਦੀਵਾਨ ਆ ਜਿਹਦਾ ਨਾਮ ਆ ਕੌੜਾ ਮੱਲ। ਉਹਨੇ ਬੜੀ ਸੇਵਾ ਕੀਤੀ ਆ। ਅਗਾਂਹ ਜਾ ਕੇ ਸਾਰਾ ਇਤਿਹਾਸ ਵਿੱਚ ਜ਼ਿਕਰ ਆਏਗਾ। ਉਹ ਗੁਰੂ ਕੇ ਸਿੱਖਾਂ ਨੂੰ ਸਰਕਾਰ ਦੀ ਨਜ਼ਰ ਤੋਂ ਓਹਲੇ ਰਾਸ਼ਨ ਪਾਣੀ ਪਹੁੰਚਾਉਂਦਾ ਰਿਹਾ ਵਾ। ਉਹਦੀ ਡਿਊਟੀ ਲੱਗੀ ਆ ਵੀ ਤੂੰ ਕਿਸੇ ਸਿੱਖ ਨੂੰ ਇੱਥੇ ਆਉਣ ਨਹੀਂ ਦੇਣਾ।
ਉਸ ਨੂੰ ਉੱਥੇ ਕਤਲਾਮ ਹੋਣ ਦੀ ਸੂਚਨਾ ਦਿੱਤੀ ਆ ਦਿਵਾਨ ਕੌੜਾ ਮੱਲ ਨੇ ਉਸ ਬੀਬੀ ਨੂੰ ਵੀ ਉੱਥੇ ਤੇ ਅੱਗ ਵਰਨ ਡਈ ਆ, ਉੱਥੇ ਤੇ ਦੁਸ਼ਮਣ ਨਿਸ਼ਾਨੇ ਤਾਣ ਕੇ ਖਲੋਤੇ ਹੋਏ ਆ, ਤੂੰ ਹਰਮੰਦਰ ਸਾਹਿਬ ਜਾ ਕੇ ਮਰਨਾ ਵਾ, ਜਾ ਵਾਪਸ ਮੁੜ ਜਾ। ਤੇ ਜਿਹੜੀ ਉਹ ਗੁਰੂ ਦੀ ਸਿੰਘਣੀ ਆ, ਉਹਨੂੰ ਮਹਾਰਾਜ ਦੇ ਉੱਤੇ ਪੂਰਨ ਭਰੋਸਾ। ਉਹ ਕਹਿੰਦੀ ਮੈਂ ਦਰਸ਼ਨ ਕਰਨ ਗਈ, ਮਰ ਵੀ ਗਈ ਨਾ ਤੇ ਮੈਂ ਆਪਣੇ ਵੱਡੇ ਭਾਗ ਸਮਝੂੰਗੀ। ਦਿਵਾਨ ਕੌੜਾ ਮੱਲ ਕਹਿੰਦਾ ਤੂੰ ਤੇ ਮਰਨਾ ਹੀ ਮਰਨਾ, ਨਿੱਕੇ ਨਿਆਣੇ ਨੂੰ ਕਾਹਨੂੰ ਨਾਲ ਲਈ ਫਿਰਦੀ ਆ? ਤੇ ਉਹ ਕਹਿੰਦੀ ਇਹਨੂੰ ਨੀ ਨਾਲ ਸ਼ਹੀਦ ਕਰਾਉਣਾ, ਇਹ ਮੇਰੇ ਪਿੱਛੋਂ ਕੱਲਾ ਹੀ ਰਹਿ ਜਾਊਗਾ, ਇਹ ਨਿਆਣਾ ਕਿੱਥੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰੂਗਾ। ਉਹਦੇ ਮਨ ਦੇ ਅੰਦਰ ਪੂਰਨ ਵਿਸ਼ਵਾਸ ਆ। ਸੇਮ ਹੀ ਘਟਨਾ ਨਾ ਇਸੇ ਤਰ੍ਹਾਂ ਦੀ, ਜਦੋਂ ਮੋਰਚਾ ਲੱਗਾ ਗੰਗਸਰ ਜੈਤੋਂ ਦਾ, ਉੱਥੇ ਵੀ ਇੱਕ ਬੀਬੀ ਅਕਾਲ ਤਖਤ ਸਾਹਿਬ ਆਈ ਸੀ ਤੇ ਕਹਿੰਦੀ ਮੈਂ ਵੀ ਇਸ ਮੋਰਚੇ 'ਚ ਜਾਣਾ। ਜਥੇਦਾਰ ਸਾਹਿਬ ਕਹਿਣ ਲੱਗੇ ਬੀਬੀਆਂ ਦਾ ਕੰਮ ਨਹੀਂ ਆ, ਮੋਰਚਿਆਂ 'ਚ ਸਿੰਘ ਜਾਂਦੇ ਹੁੰਦੇ ਆ। ਉਹ ਕਹਿੰਦੀ ਮੈਂ ਵੀ ਮਹਾਰਾਜ ਦਾ ਅੰਮ੍ਰਿਤ ਛਕਿਆ, ਮੈਂ ਸਿੰਘਾਂ ਨਾਲੋਂ ਕਿਸ ਤਰ੍ਹਾਂ ਘੱਟ ਆ। ਉਹਨੂੰ ਕਹਿੰਦੇ ਤੂੰ ਬੀਬੀ ਨਿੱਕਾ ਜਿਹਾ ਨਿਆਣਾ ਕੁੱਛੜ ਚੁੱਕਿਆ, ਦੁੱਧ ਚੁੰਘਦਾ ਬੱਚਾ, ਇਹਨੂੰ ਲੈ ਕੇ ਕਿੱਥੇ ਧੱਕੇ ਖਾਂਦੀ ਫਿਰੇਂਗੀ? ਉੱਥੇ ਤੇ ਅੰਗਰੇਜ਼ਾਂ ਨੇ ਬੰਦੂਕਾਂ ਬੇੜੀਆਂ ਗੋਲੀ ਚਲਾ ਦੇਣਗੇ, ਮਾਰੀ ਜਾਵੇਂਗੀ। ਉਹ ਕਹਿੰਦੀ ਨਹੀਂ ਮੈਂ ਜਾਣਾ। ਜਿਹੜੇ ਜਥੇ ਤੁਰਦੇ ਸੀ ਨਾ, ਉਹਨਾਂ ਦੇ ਗਲਾਂ ਵਿੱਚ ਹਾਰ ਪਾ ਪਾ ਕੇ ਸੰਗਤਾਂ ਤੋਰਦੀਆਂ ਸੀ, ਉਹਨਾਂ ਦਾ ਸਵਾਗਤ ਹੁੰਦਾ ਸੀ ਪਿੰਡਾਂ ਦੇ ਵਿੱਚੋਂ ਦੀ। ਉਸ ਜਥੇ ਨੂੰ ਕੁਝ ਹਦਾਇਤਾਂ ਦਿੱਤੀਆਂ ਜਾਂਦੀਆਂ ਸੀ। ਇੱਕ ਹਦਾਇਤ ਇਹ ਦਿੱਤੀ ਜਾਂਦੀ ਸੀ, ਜਦੋਂ ਤੁਸੀਂ ਗੰਗਸਰ ਜੈਤੋਂ ਦੇ ਲਾਗੇ ਪਹੁੰਚੋਗੇ ਨਾ, ਗੋਲੀ ਦਾ ਆਰਡਰ ਆ ਤੁਹਾਡੇ ਤੇ, ਦੁਸ਼ਮਣਾਂ ਨੇ ਗੋਲੀ ਚਲਾ ਦੇਣੀ ਆ। ਨਿਯਮ ਇਹ ਆ, ਪੰਜ ਸੌ ਬੰਦਾ ਭੇਜਣ ਲੱਗੇ ਆ, ਜਿੰਨਿਆਂ ਨੂੰ ਗੋਲੀ ਵੱਜ ਗਈ ਨਾ ਉੱਥੇ ਰਹਿਣ ਦੇਣਾ, ਉਹਨਾਂ ਦੀ ਨਹੀਂ ਸਾਰ ਲੈਣੀ ਕਿਸੇ ਨੇ, ਬੇਸ਼ੱਕ ਤੁਹਾਡੇ ਨਾਲ ਚੱਲੇ ਆ। ਨਾ ਕਿਸੇ ਨੇ ਰੋਣਾ ਕੁਰਲਾਉਣਾ, ਨਾ ਕਿਸੇ ਨੇ ਪਾਣੀ ਦੀ ਘੁੱਟ ਪੁੱਛਣੀ। ਤੁਸੀਂ ਚੱਲੇ ਹੋ ਅਖੰਡ ਪਾਠ ਸਾਹਿਬ ਆਰੰਭ ਕਰਨ ਵਾਸਤੇ ਗੰਗਸਰ ਜੈਤੋਂ। ਜੇ ਉੱਥੇ ਤੁਸੀਂ ਫੱਟੜਾਂ ਨੂੰ ਸੰਭਾਲਣ ਲੱਗ ਪਏ, ਫਿਰ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕਾ। ਇਸ ਵਾਸਤੇ ਨਿਯਮ ਆ, ਜਿਹਨੂੰ ਗੋਲੀ ਵੱਜ ਗਈ ਉੱਥੇ ਪਿਆ ਰਹਿਣ ਦਿਓ, ਉਹਦੇ ਬਾਰੇ ਬਾਅਦ ਚ ਸੋਚਿਆ ਜਾਏਗਾ। ਬੀਬੀ ਨੂੰ ਕਹਿਣ ਲੱਗੇ ਇਦਾਂ ਦੇ ਹਾਲਾਤ ਆ। ਉਹ ਕਹਿੰਦੀ ਕੋਈ ਗੱਲ ਨਹੀਂ, ਚਲੇਗੀ ਨਾਲ। ਉੱਥੇ ਅੰਗਰੇਜ਼ਾਂ ਦੀਆਂ ਫੌਜਾਂ ਦੋਵੇਂ ਪਾਸੇ ਬੈਠੀਆਂ, ਸ਼ੂਟ ਦਾ ਆਰਡਰ ਦੇ ਦਿੱਤਾ, ਗੋਲੀ ਚੱਲੀ। ਇੱਕ ਗੋਲੀ ਉਸ ਦੁੱਧ ਚੁੰਘਦੇ ਬੱਚੇ ਦੀ ਪਿੱਠ 'ਚ ਆਣ ਕੇ ਲੱਗੀ। ਉਸ ਬੀਬੀ ਨੇ ਆਪਣਾ ਬੱਚਾ ਉੱਥੇ ਰੇਤ ਦੀ ਟਿੱਬੀ ਤੇ ਰੱਖ ਦਿੱਤਾ, ਆਪ ਗਾਂਹ ਚਲੇਗੀ। ਇਹੋ ਜਿਹਾ ਵਾ ਸਿੱਖ ਬੀਬੀਆਂ ਦਾ ਸਿਦਕ। ਇੱਥੇ ਵੀ ਇਦਾਂ ਦੇ ਹਾਲਾਤ ਆ। ਦਿਵਾਨ ਕੌੜਾ ਮੱਲ ਕਹਿੰਦਾ ਭੈਣੇ ਮੈਂ ਸਿੱਖਾਂ ਦਾ ਭਲਾ ਚਾਹੁਣ ਵਾਲਾ, ਮੈਂ ਨਹੀਂ ਚਾਹੁੰਦਾ ਉਹਨਾਂ ਦਾ ਇੰਨਾ ਜ਼ਿਆਦਾ ਕਤਲ ਹੋਵੇ, ਇਸ ਵਾਸਤੇ ਰੱਖ ਲੈ ਪਿਆਰੇ ਪੁੱਤਰ ਨੂੰ, ਮੁੜ ਜਾ ਆਪਣੇ ਧਾਮ, ਜਾ ਆਪਣੇ ਘਰ ਨੂੰ ਮੁੜ ਜਾ, ਜਾਇਓ ਨਾ ਹਰਮੰਦਰ ਨੂੰ, ਹੋਣੀ ਐ ਕਤਲਾਮ।
ਹਰਮੰਦਰ ਸਾਹਿਬ ਵੱਲ ਨਾ ਜਾਇਓ, ਉੱਥੇ ਕਤਲਾਮ ਹੋਣੀ ਆ, ਉੱਥੇ ਬਹੁਤ ਜ਼ਿਆਦੀਆਂ ਗੋਲੀਆਂ ਚੱਲਣੀਆਂ, ਤੇਰਾ ਨੁਕਸਾਨ ਹੋ ਜਾਏਗਾ। ਕਿਵੇਂ ਦੀਵਾਨ ਕੌੜਾ ਮੱਲ, ਮਤਲਬ ਸਤਿਕਾਰਯੋਗ ਦੀਵਾਨ ਮਿੱਠਾ ਮੱਲ, ਉਸ ਸਿੱਖ ਬੀਬੀ ਨੂੰ, ਉਸ ਭੈਣ ਨੂੰ ਸਮਝਾਉਂਦਾ ਪਿਆ ਤੇ ਕਿਵੇਂ ਉਹ ਬੀਬੀ ਜਿਹਨੂੰ ਆਪਣੇ ਗੁਰੂ ਦੇ ਉੱਤੇ ਪੂਰਨ ਭਰੋਸਾ, ਜਿਹੜੀ ਮੰਨ ਬੈਠੀ ਆ, ਮੋਹਿ ਮਰਨੇ ਕਾ ਚਾਓ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਉਹ ਬੀਬੀ ਸਮਝ ਚੁੱਕੀ ਆ ਜੇ ਮਰਨਾ ਹੀ ਆ ਤੇ ਗੁਰੂ ਤੋਂ, ਗੁਰੂ ਦੇ ਸਨਮੁਖ ਹੋ ਕੇ ਮਰਨਾ, ਬੇਮੁਖ ਹੋ ਕੇ ਨਹੀਂ ਮਰਨਾ। ਜੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਅਸਥਾਨਾਂ ਦੇ ਦਰਸ਼ਨ ਦਿਦਾਰੇ ਕਰਦਿਆਂ ਗੋਲੀ ਨਾਲ ਸੀਨਾ ਚਾਕ ਵੀ ਹੋ ਜਾਏਗਾ, ਮੇਰੇ ਬੱਚੇ ਦੀ ਛਾਤੀ ਛਲਣੀ ਵੀ ਹੋ ਜਾਏਗੀ, ਮੈਨੂੰ ਕੋਈ ਗਮ ਨਹੀਂ। ਕਿਵੇਂ ਉਹ ਬੀਬੀ ਅੱਗੇ ਵੱਧਦੀ ਜਾਂਦੀ ਆ ਤੇ ਕਿਵੇਂ ਦੀਵਾਨ ਕੌੜਾ ਮੱਲ ਕਹਿੰਦਾ, ਬਾਅਦ ਚ ਕਿਹੜਾ ਤੁਹਾਡੇ ਉੱਥੇ ਗੁਰੂ ਨੂੰ ਕਿਸੇ ਨੇ ਚੋਰੀ ਕਰ ਲੈਣਾ, ਉਹ ਹਰਮੰਦਰ ਸਾਹਿਬ ਕਿਹੜਾ ਉੱਥੋਂ ਭੱਜ ਚੱਲਿਆ, ਉੱਥੇ ਹੀ ਰਹਿਣਾ, ਥੋੜੇ ਦਿਨ ਠਹਿਰ ਕੇ ਆ ਜੀ। ਕਿੱਦਾਂ? ਉਹ ਬੀਬੀ ਕਹਿੰਦੀ ਨਹੀਂ, ਮੈਂ ਤੇ ਘਰੋਂ ਅਰਦਾਸ ਕਰਕੇ ਚੱਲੀ ਆ। ਹੁਣ ਨਾਲ ਹੀ ਜੁੜ ਜਾਂਦਾ, ਮੈਂ ਉਹ ਸੁਣਾਉਂਦਾ ਨਹੀਂ, ਇਸ਼ਾਰਾ ਕਰ ਦੇਣਾ, ਨਾਲ ਹੀ ਜੁੜ ਜਾਂਦਾ ਸਾਕਾ ਨਨਕਾਣਾ ਸਾਹਿਬ। ਉੱਥੇ ਵੀ ਇਹੀ ਗੱਲ ਆ। ਸਿੰਘ ਕਹਿੰਦਾ ਅੱਗੇ ਨਰੈਣੂ ਮਹੰਤ ਨੇ ਗੋਲੀਆਂ ਦਾ, ਇੱਟਿਆਂ ਵੱਟਿਆਂ ਦਾ, ਗੁੰਡਿਆਂ ਨੂੰ ਇਕੱਠਿਆਂ ਕਰਕੇ ਉਹਨੇ ਤੁਹਾਨੂੰ ਮਾਰਨ ਦਾ ਇੰਤਜ਼ਾਮ ਕਰ ਲਿਆ, ਅਗਾਂਹ ਨਾ ਜਾਇਓ। ਸਿੰਘ ਕਹਿੰਦੇ ਗਿਆ ਕਿਉਂ ਨਾ ਜਾਈਏ, ਅਰਦਾਸ ਕਰਕੇ ਘਰੋਂ ਤੁਰੇ ਆ। ਮਹਾਰਾਜਾ ਰਣਜੀਤ ਸਿੰਘ ਅਕਾਲੀ ਫੂਲਾ ਸਿੰਘ ਨੂੰ ਕਹਿੰਦਾ ਏਦਾਂ ਕਰੋ ਥੋੜਾ ਜਿਹਾ ਠਹਿਰ ਜਾਓ, ਅੱਗੇ ਅਟਕ ਦਰਿਆ ਚੜਿਆ ਹੋਇਆ ਵਾ, ਅਟਕ ਦਾ ਮਤਲਬ ਵੀ ਅਟਕ ਪਾਉਣ ਵਾਲਾ, ਉਹਦੇ 'ਚ ਜਿਹੜਾ ਜਾਵੇ ਰੁੜ ਜਾਓਗੇ, ਇਸ ਵਾਸਤੇ ਦਰਿਆ ਦਾ ਪਾਣੀ ਥੋੜਾ ਥੱਲੇ ਚੱਲ ਜੇ, ਨੀਵਾਂ ਹੋ ਜੇ, ਬਰਸਾਤਾਂ ਹਟ ਜਾਣ, ਫੇਰ ਪਾਰ ਕਰ ਲਾਂਗੇ। ਅਕਾਲੀ ਫੂਲਾ ਸਿੰਘ ਕਹਿੰਦਾ ਅਰਦਾਸ ਕਰਕੇ ਤੁਰੇ ਆ, ਜਿਹੜਾ ਬਚਨ ਕਰ ਦਿੱਤਾ ਉਹਨੂੰ ਨਿਭਾਉਣਾ। ਬੀਬੀ ਕਹਿੰਦੀ ਮੈਂ ਨਹੀਂ ਵਾਪਸ ਮੁੜਨਾ, ਅਸੀਂ ਆਪਣੇ ਘਰੋਂ ਅਰਦਾਸ ਕਰਕੇ ਚੱਲੇ ਆ। ਕਿਵੇਂ ਦੀਵਾਨ ਮਿੱਠਾ ਮੱਲ ਤੇ ਉਸ ਸ਼ਰਧਾਲੂ ਬੀਬੀ ਦੇ ਆਪਸ ਵਿੱਚ ਸਵਾਲ ਜਵਾਬ ਹੁੰਦੇ ਨੇ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਕੌੜਾ ਮੱਲ ਆਖੇ ਬੀਬੀ ਕਿੱਥੋਂ ਤੂੰ ਆਈ ਜੀ, ਰਸਤੇ ਵਿੱਚ ਦੱਸ ਕਿਸ ਨੇ ਰੋਕਿਆ ਕਿ ਨਾਹੀ ਜੀ, ਜਾਵੇਂਗੀ ਕਤਲ ਕੀਤੀ ਮੰਦਰ ਨਾ ਜਾਈ ਜੀ, ਆਏ ਹਾਂ ਅਸੀਂ ਚੱਲ ਕੇ ਤੇਰੇ ਹੀ ਲਾਭ ਨੂੰ, ਆਏ ਹਾਂ ਅਸੀਂ ਚੱਲ ਕੇ ਤੇਰੇ ਹੀ ਲਾਭ ਨੂੰ, ਜਾ ਤੁਰ ਜਾ ਭੈਣ ਮੇਰੀਏ ਹਰਮੰਦਰ ਹਰਿਮੰਦਰ ਸਾਹਿਬ ਨੂੰ, ਨਾ ਜਾ ਤੂੰ ਭੈਣ ਸਾਡੀਏ।
ਆਈ ਮੈਂ ਜਦੋਂ ਤੁਹਾਡੇ ਨੌਕਰਾਂ ਕੋਲੇ ਜੀ, ਮੁੜ ਜਾ ਪਛਾਣੂ ਮੈਨੂੰ ਇਉਂ ਕਹਿ ਕੇ ਬੋਲੇ ਜੀ। ਦੇ ਕੇ ਤੇ ਢੇਡ ਮੈਂ ਤਾਂ ਲੰਘ ਆਈ ਓਲੇ ਜੀ। ਜਿੰਦ ਬਚਾਉਣ ਵਾਸਤੇ ਧਰਮ ਨਾ ਤੋੜਾਂ ਵੇ, ਜਿੰਦ ਬਚਾਉਣ ਵਾਸਤੇ ਧਰਮ ਨਾ ਤੋੜਾਂ ਵੇ। ਗੁਰੂ ਘਰ ਵੱਲੋਂ ਭਰਾਵੋ ਮੈਂ ਨਾ ਮੁਖ ਮੋੜਾਂ ਵੇ, ਗੁਰੂ ਘਰ ਵੱਲੋਂ ਵੀਰ ਨੋ।
ਕੌੜਾ ਮੱਲ ਆਖੇ ਬੀਬੀ ਕਿੱਥੋਂ ਤੂੰ ਆਈ ਜੀ, ਰਸਤੇ ਵਿੱਚ ਦੱਸ ਕਿਸ ਨੇ ਰੋਕਿਆ ਕਿ ਨਾਹੀ ਜੀ। ਜਾਵੇਂਗੀ ਕਤਲ ਕੀਤੀ ਮੰਦਰ ਨਾ ਜਾਈ ਜੀ। ਆਏ ਹਾਂ ਅਸੀਂ ਚੱਲ ਕੇ ਤੇਰੇ ਹੀ ਲਾਭ ਨੂੰ, ਆਏ ਹਾਂ ਅਸੀਂ ਚੱਲ ਕੇ ਤੇਰੇ ਹੀ ਲਾਭ ਨੂੰ। ਨਾ ਜਾ ਤੂੰ ਭੈਣ ਮੇਰੀਏ ਹਰਿਮੰਦਰ ਸਾਹਿਬ ਨੂੰ, ਨਾ ਜਾ ਤੂੰ ਭੈਣ ਸਾਡੀਏ।
ਆਈ ਮੈਂ ਜਦੋਂ ਤੁਹਾਡੇ ਨੌਕਰਾਂ ਕੋਲੇ ਜੀ, ਮੁੜ ਜਾ ਪਛਾਣ ਮੈਨੂੰ ਇਉਂ ਕਹਿ ਕੇ ਬੋਲੇ ਜੀ। ਦੇ ਕੇ ਤੇ ਢੇਡ ਤਾਂ ਲੰਘ ਆਈ ਮੈਂ ਓਲੇ ਜੀ। ਜਿੰਦ ਬਚਾਉਣ ਵਾਸਤੇ ਧਰਮ ਨਾ ਤੋੜਾਂ ਵੇ, ਗੁਰੂ ਘਰ ਵੱਲੋਂ ਭਰਾਵੋ ਮੈਂ ਨਾ ਮੁਖ ਮੋੜਾਂ ਵੇ। ਗੁਰੂ ਘਰ ਵੱਲੋਂ ਵੀਰ ਨੋ ਮੈਂ ਨਾ ਮੁਖ ਮੋੜਾਂ ਵੇ।
ਓ ਆਏ ਹੈ ਬੈਠੇ ਵੈਰੀ ਵਾਂਗਰਾ ਕਾਲ ਦੇ, ਫਿਰਦੇ ਹੈ ਦਿੰਦੇ ਹੇਲੀਆਂ ਸਿੱਖਾਂ ਨੂੰ ਪਾਲਦੇ। ਮਿਲ ਜਾਂਦਾ ਜਿਹੜਾ ਫੜ ਕੇ ਜਿਉਂਦੇ ਨੂੰ ਜਾਲ ਦੇ, ਮੁੰਨ ਦਿੰਦੇ ਕੇਸ ਵਿੱਚ ਪਾ ਕੇ ਤੇਜ਼ਾਬ ਨੂੰ, ਮੁੰਨ ਦਿੰਦੇ ਕੇਸ ਵਿੱਚ ਪਾ ਕੇ ਤੇਜ਼ਾਬ ਨੂੰ। ਜਾਣਾ ਜਾਨੀ ਭੈਣ ਮੇਰੀਏ ਹਰਿਮੰਦਰ ਸਾਹਿਬ ਨੂੰ, ਨਾ ਜਾ ਤੂੰ ਭੈਣ ਸਾਡੀਏ।
ਗੁਰਾਂ ਦੇ ਲੇਖੇ ਮੇਰਾ
ਲੱਗ ਜੇ ਸਰੀਰ ਜੀ, ਫੇਰ ਤਾਂ ਸਭ ਤੋਂ ਚੰਗੀ ਮੇਰੀ ਤਕਦੀਰ ਜੀ। ਸ਼੍ਰੀ ਗੁਰੂ ਨਾਨਕ ਦੇਵ ਪੀਰਾਂ ਦੇ ਪੀਰ ਜੀ, ਕਰਨਗੇ ਅੱਜ ਪੂਰੀਆਂ ਸਾਰੀਆਂ ਲੋੜਾਂ ਵੇ, ਕਰਨਗੇ ਅੱਜ ਪੂਰੀਆਂ ਸਾਰੀਆਂ ਲੋੜਾਂ ਵੇ। ਗੁਰੂ
ਘਰ ਵੱਲੋਂ ਭਰਾਵੋ ਮੈਂ ਨਾ ਮੁਖ ਮੋੜਾਂ ਵੇ, ਗੁਰੂ ਘਰ ਵੱਲੋਂ ਵੀਰਨੋ।
ਬਾਲ ਮਾਸੂਮ ਉੱਤੇ ਤਰਸ ਨਾ ਖਾਵੇਂ ਨੀ, ਚੰਦ ਦਾ ਟੁਕੜਾ ਪੇਸ਼ ਰਾਹੋਂ ਦੇ ਪਾਵੇਂ ਨੀ। ਬਣ ਕੇ ਤੂੰ ਵੈਰਨ ਉਹਦੀ ਜਿੰਦ ਗਵਾਵੇਂ ਨੀ, ਮਾਰਨਗੇ ਪੈੜੇ ਹਾਲੀ ਤਰਸੋਗੇ ਆਬ ਨੂੰ, ਮਾਰਨਗੇ ਪੈੜੇ ਹਾਲੀ ਤਰਸੋਗੇ ਆਬ ਨੂੰ। ਨਾ ਜਾ ਤੂੰ ਭੈਣ ਮੇਰੀਏ ਹਰਮੰਦਰ ਸਾਹਿਬ ਨੂੰ, ਨਾ ਜਾ ਤੂੰ ਭੈਣ ਸਾਡੀਏ।
ਆਇਆ ਜੇ ਤਰਸ ਇਸ ਦਾ ਤਾਈਓ ਸੀ ਹੱਲੀ ਮੈਂ, ਬੱਚੇ ਤੋਂ ਬਿਨਾ ਸੁਰਗ ਨੂੰ ਜਾਵਾਂ ਕਿਉਂ ਕੱਲੀ ਮੈਂ। ਹੋ ਜੇ ਨਾ ਬੇਮੁਖ ਮਗਰੋਂ
ਨਾਲ ਮੈਂ ਚੱਲੀ ਮੈਂ, ਬਾਹਰ ਦਾ ਪੁੱਤਰ ਗੁਰਾਂ ਤੋਂ ਲੱਖ ਕਰੋੜਾਂ ਵੇ, ਵਾਰ ਦਿਆਂ ਪੁੱਤਰ ਗੁਰਾਂ ਤੋਂ ਲੱਖ ਕਰੋੜਾਂ ਵੇ। ਗੁਰੂ ਘਰ ਦੇ ਵੱਲੋਂ ਭਰਾਵੋ ਮੈਂ ਨਾ ਮੁਖ ਮੋੜਾਂ ਵੇ, ਗੁਰੂ ਘਰ ਵੱਲੋਂ ਭਰਾਵੋ।
ਬੀਬੀ ਕਹਿਣ ਲੱਗੀ, ਭਾਵੇਂ ਅੱਗੇ ਲੱਖਾਂ ਮੁਸੀਬਤਾਂ ਨੇ, ਮੈਂ ਅੱਗੇ ਜਾਵਾਂਗੀ, ਬੇਸ਼ੱਕ ਮੈਨੂੰ ਕਤਲ ਕਰ ਦਿੱਤਾ ਜਾਵੇ। ਉਹੀ ਕੁਝ ਹੋਇਆ। ਇਹ ਬੀਬੀ ਗੁਰੂ ਗੁਰੂ ਜਪਦੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਆਸ ਭਰੋਸਾ ਰੱਖਦੀ ਹੋਈ ਹਰਮੰਦਰ ਸਾਹਿਬ ਪਹੁੰਚ ਗਈ। ਪਰ ਉੱਥੇ ਜ਼ਾਲਮਾਂ ਨੇ ਇਹਨਾਂ ਦੋਵਾਂ ਮਾਂ ਪੁੱਤਾਂ ਨੂੰ ਕਤਲ ਕਰ ਦਿੱਤਾ। ਇੰਨਾ ਜ਼ਿਆਦਾ ਕਤਲੋ ਗਾਰਤ ਹੋ ਰਿਹਾ, ਥਾਂ ਥਾਂ ਦੇ ਉੱਤੇ ਸਿੱਖਾਂ ਦੇ ਖੂਨ ਦੇ ਪਰਨਾਲੇ ਵਗ ਰਹੇ ਨੇ, ਗਲੀਆਂ ਦੇ ਵਿੱਚ ਸਿੱਖਾਂ ਦੇ ਖੂਨ ਦਾ ਚਿੱਕੜ ਕੀਤਾ ਹੋਇਆ, ਅੱਤ ਚੁੱਕੀ ਹੋਈ ਆ ਇਸ ਦੀਵਾਨ ਲਖਪਤ ਰਾਏ ਨੇ। ਦਿਵਾਨ ਕੌੜਾ ਮੱਲ ਨੇ ਜਦੋਂ ਇੰਨਾ ਜ਼ਿਆਦਾ ਸਿੰਘਾਂ ਦਾ ਕਤਲਾਮ ਹੁੰਦਾ ਵੇਖਿਆ, ਉਹਨੇ ਭਾਰੀ ਦੁੱਖ ਮਹਿਸੂਸ ਕੀਤਾ। ਉਹਨੇ ਦੀਵਾਨ ਲਖਪਤ ਰਾਏ ਨੂੰ ਤਾੜਨਾ ਕੀਤੀ। ਉਹ ਕਹਿਣ ਲੱਗਾ, ਇਸ ਕੰਮ ਤੋਂ ਬਾਜ ਆ ਜਾ। ਉਹਨੂੰ ਨਸੀਹਤ ਕੀਤੀ, ਕਹਿੰਦੇ ਜ਼ੁਲਮ ਕਮਾ ਕੇ ਅੱਜ ਤੱਕ ਕਿਸੇ ਨੇ ਨਫਾ ਨਹੀਂ ਖੱਟਿਆ। ਇੱਥੇ ਵੱਡੇ ਵੱਡੇ ਪਾਪੀ ਹੋ ਗੁਜ਼ਰੇ ਨੇ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਪਾਪੀਆਂ ਨੇ ਤੱਤੀ ਤਵੀ ਦੇ ਉੱਤੇ ਬਿਠਾਇਆ, ਪਰ ਜਿੰਨੇ ਅਗਾਂਹ ਹੋ ਕੇ ਸਾਰੇ ਕੰਮ ਕੀਤੇ ਨਾ ਦੀਵਾਨ ਚੰਦੂ ਨੇ, ਜਦੋਂ ਉਹਦੀ ਵਾਰੀ ਆਈ ਤੇ ਮੁੜ ਕੇ ਉਹਦੇ ਨੱਕ ਦੇ ਵਿੱਚ ਨਕੇਲ ਪਾਈ ਗਈ। ਜਿਹੜੇ ਪਾਪ ਕਰਨ ਵਾਲੇ ਹੁੰਦੇ ਨੇ ਉਹਨਾਂ ਦੇ ਦਿਨ ਬਹੁਤੇ ਜ਼ਿਆਦੇ ਨਹੀਂ ਹੁੰਦੇ। ਜਦੋਂ ਉਹਨਾਂ ਦਾ ਸਮਾਂ ਹੁੰਦਾ ਉਹ ਆਪਣੇ ਆਪ ਨੂੰ ਆਕਾਸ਼ਾਂ ਦੇ ਉੱਤੇ ਉੱਡਦਾ ਹੋਇਆ ਮਹਿਸੂਸ ਕਰਦੇ ਨੇ। ਉਹ ਕਹਿੰਦੇ ਨੇ ਸਾਨੂੰ ਕੋਈ ਖਤਮ ਕਰਨ ਵਾਲਾ ਹੈ ਹੀ ਨਹੀਂ। ਉਹ ਆਪਣਾ ਪੂਰਾ ਟਿੱਲ ਲਾ ਦਿੰਦੇ ਨੇ, ਆਪਣਾ ਪੂਰਾ ਜ਼ੋਰ ਲਾ ਦਿੰਦੇ ਨੇ। ਜਦੋਂ ਸੀ ਨਾ ਸਮਾਂ ਦੀਵਾਨ ਚੰਦੂ ਦਾ, ਉਹਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਸੀਸ ਦੇ ਵਿੱਚ ਗਰਮ ਰੇਤ ਪਾਈ, ਦੇਗ ਦੇ ਵਿੱਚੋਂ ਬਾਲਿਆ, ਸਤਿਗੁਰੂ ਜੀ ਦੇ ਸਰੀਰ ਦੇ ਉੱਤੇ ਛਾਲੇ ਹੋਏ ਨੇ। ਤੇ ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਇਸ ਤਰ੍ਹਾਂ ਸਰੀਰ ਨੂੰ ਸਾੜ ਕੇ, ਬਾਲ ਕੇ, ਛਾਲੇ ਛਾਲੇ ਕਰਕੇ ਮਹਾਰਾਜ ਦੇ ਸਰੀਰ ਨੂੰ ਉਹਨੇ ਰਾਵੀ ਦਰਿਆ ਦੇ ਠੰਡੇ ਪਾਣੀ ਵਿੱਚ ਰੋੜ ਦਿੱਤਾ। ਇਤਿਹਾਸਕ ਬਚਨ ਨੇ ਪੰਥ ਪ੍ਰਕਾਸ਼ ਦੇ ਕਿ ਗੁਰੂ ਅਰਜਨ ਦਰਿਆਏ ਨਾ ਬੋੜਿਓ। ਓਏ ਪਾਪੀਓ, ਤੁਸੀਂ ਮਹਾਰਾਜ ਜੀ ਨੂੰ ਕਿੰਨਾ ਤਪਾਇਆ। ਸਤਿਗੁਰੂ ਜੀ ਦੇ ਕੋਲੋਂ ਚੱਲਿਆ ਵੀ ਨਹੀਂ ਸੀ ਜਾਂਦਾ। ਮਹਾਰਾਜ ਜੀ ਨੂੰ ਦੋ ਸਿੰਘ ਸਹਾਰਾ ਦੇ ਕੇ ਉਠਾਉਂਦੇ ਸੀ। ਤੇ ਜਦੋਂ ਉਸ ਪਾਪੀ ਦੀ ਵਾਰੀ ਆਈ, ਜਹਾਂਗੀਰ ਨੇ ਦੀਵਾਨ ਚੰਦੂ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਹਵਾਲੇ ਕਰ ਦਿੱਤਾ। ਉਹ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਮੰਗਤਾ ਬਣ ਕੇ ਕੌਡੀ ਕੌਡੀ ਮੰਗਦਾ, ਉਹਨੂੰ ਇੱਕ ਕਿੱਲੇ ਨਾਲ ਬੰਨ੍ਹ ਲਿਆ ਗਿਆ। ਆਉਂਦੀਆਂ ਜਾਂਦੀਆਂ ਸੰਗਤਾਂ ਉਹਦੇ ਸਿਰ ਦੇ ਵਿੱਚ ਛਿੱਤਰ ਮਾਰਦੀਆਂ ਨੇ ਚੰਦੂ ਦੇ। ਬਾਅਦ ਵਿੱਚ ਉਹਦੇ ਨੱਕ 'ਚ ਨਕੇਲ ਪਾ ਕੇ ਤੇ ਉਹਨੂੰ ਲਾਹੌਰ 'ਚ ਲਈ ਫਿਰਦੇ ਨੇ। ਜਦੋਂ ਆਇਆ ਨਾ ਗੁਰਦਿੱਤੇ ਭੜਪੂੰਜੇ ਦੀ ਭੱਠੀ ਦੇ ਉੱਤੇ, ਜਿਹਦੇ ਕੋਲੋਂ ਜ਼ਬਰਦਸਤੀ ਮਹਾਰਾਜ ਦੇ ਸੀਸ ਵਿੱਚ ਗਰਮ ਰੇਤ ਪਵਾਈ ਸੀ, ਉਹਨੇ ਉਹ ਦਾਣੇ ਭੁੰਨਣ ਵਾਲਾ ਕੜਛਾ ਦੀਵਾਨ ਚੰਦੂ ਦੇ ਸਿਰ ਵਿੱਚ ਮਾਰਿਆ ਤੇ ਉਹਦੀ ਮੌਤ ਹੋ ਗਈ। ਜਿੰਨੇ ਜਿੰਨੇ ਗੁਰੂ ਘਰ ਨਾਲ ਮੱਥਾ ਲਾਇਆ ਉਹਦਾ ਬਹੁਤ ਬੁਰਾ ਹਸ਼ਰ ਸਿੰਘਾਂ ਨੇ ਕੀਤਾ ਵਾ। ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦਾ ਮਲੀਆ ਮੇਟ ਕਰ ਦਿੱਤਾ। ਇਸ ਵਾਸਤੇ ਲੱਖਪਤ ਸਿਆਣਾ ਬਣ। ਇਹ ਉਹੀ ਗੁਰੂ ਕੇ ਸਿੱਖ ਨੇ ਜਦੋਂ ਤੁਹਾਡੇ ਉੱਤੇ ਮੁਸੀਬਤ ਬਣੀ ਸੀ, ਜਦੋਂ ਤੁਹਾਡੇ ਧਰਮ ਨੂੰ ਔਰੰਗਜ਼ੇਬ ਖਤਮ ਕਰਦਾ ਪਿਆ ਸੀ, ਸਵਾ ਸਵਾ ਮਣ ਜੰਜੂ ਲਾਏ ਜਾ ਰਹੇ ਸੀ, ਤੁਹਾਨੂੰ ਮਾਰਿਆ ਜਾ ਰਿਹਾ ਸੀ। ਓਏ ਮੂਰਖਾ, ਤੇਰੇ ਵੱਡੇ ਵਡੇਰੇ ਆਨੰਦਪੁਰ ਸਾਹਿਬ ਗੁਰੂ ਅਰਜਨ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਗੁਰੂ ਅਰਜਨ ਸਾਹਿਬ ਜੀ ਦੀ ਉਹ ਨੌਵੀਂ ਜੋਤ ਨੇ, ਜੋਤ ਓਹਾ ਜੁਗਤ ਸਾਏ ਸ਼ਹਿ ਕਾਇਆ ਫੇਰ ਪਲਟੀਐ। ਉਹ ਗੁਰੂ ਘਰ ਦੇ ਵਿੱਚ ਉਹਨਾਂ ਨੇ ਸ਼ਰਨ ਤੱਕੀ, ਤੁਹਾਡੇ ਵਾਸਤੇ ਨੌਵੇਂ ਪਾਤਸ਼ਾਹ ਨੇ ਕੁਰਬਾਨੀ ਦਿੱਤੀ, ਤੁਹਾਡੇ ਧਰਮ ਦੀ ਰੱਖਿਆ ਕੀਤੀ। ਤੂੰ ਅਕਿਰਤ ਘਰ ਘਣ ਬਣ ਕੇ ਉਹਨਾਂ ਦੇ ਧਰਮ ਨੂੰ ਖਤਮ ਕਰਨ ਦੇ ਉੱਤੇ ਤੁਲਿਆ ਹੋਇਆ ਹੈ। ਇਸ ਵਾਸਤੇ ਇਹ ਪਾਪ ਨਾ ਕਰ, ਤੇਰਾ ਹਸ਼ਰ ਬਹੁਤ ਬੁਰਾ ਹੋਵੇਗਾ। ਕਿਵੇਂ ਦੀਵਾਨ ਕੌੜਾ ਮੱਲ ਨੇ ਦੀਵਾਨ ਲਖਪਤ ਰਾਏ ਨੂੰ ਸਮਝਾਇਆ। ਕੌੜਾ ਮੱਲ ਸੁਣਾਵਦਾ ਸੁਣੀਏ ਲਖਪਤ ਰਾਏ, ਖੂਨ ਨਿਚੋੜੇ ਸਿੰਘਾਂ ਦਾ ਬਣ ਕੇ ਹਿੰਦੂ ਭਰਾਏ। ਉਹ ਇਹਨਾਂ ਦੇ ਪਰਉਪਕਾਰ ਤੇ ਵੇਖ, ਇਹ ਤੁਹਾਡੀਆਂ ਧੀਆਂ ਭੈਣਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਆ, ਉਹਨਾਂ ਨੂੰ ਘਰੋਂ ਘਰੀ ਪਹੁੰਚਾਉਂਦੇ ਰਹੇ ਆ। ਇਹਨਾਂ ਨੇ ਦੇਸ਼ ਦੀ ਬਹੁਤ ਸੇਵਾ ਕੀਤੀ ਆ। ਤੂੰ ਆਪਣੀਆਂ ਹੀ ਸਿੱਖਾਂ ਨੂੰ ਮਾਰ ਕੇ ਆਪਣੀਆਂ ਹੀ ਜੜ੍ਹਾਂ ਵੱਢਣ ਦੇ ਉੱਤੇ ਤੁਲਿਆ ਹੋਇਆ ਹੈ। ਕਿਵੇਂ ਦੀਵਾਨ ਕੌੜਾ ਮੱਲ ਲਖਪਤ ਰਾਏ ਨੂੰ ਸਮਝਾ ਰਿਹਾ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਆਖਦਾ ਦੀਵਾਨ ਰਾਏ ਲਖਪਤ ਨੂੰ, ਹਿੰਦੂ ਹੋ ਕੇ ਪੀਨੇ ਕਿਉਂ ਸਿੱਖਾਂ ਦੀ ਰੱਤ ਨੂੰ, ਹਿੰਦੂ ਹੋ ਕੇ ਪੀਨੇ ਕਿਉਂ ਸਿੱਖਾਂ ਦੀ ਰੱਤ ਨੂੰ।
ਦਇਆ ਦਾ ਜਨੇਊ ਲਾ ਕੇ ਖੂਹ 'ਚ ਸੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ।
ਆਖਦਾ ਦੀਵਾਨ ਰਾਏ ਲਖਪਤ ਨੂੰ, ਹਿੰਦੂ ਹੋ ਕੇ ਪੀਨੇ ਕਿਉਂ ਸਿੰਘਾਂ ਦੀ ਰੱਤ ਨੂੰ, ਹਿੰਦੂ ਹੋ ਕੇ ਪੀਨੇ ਕਿਉਂ ਸਿੰਘਾਂ ਦੀ ਰੱਤ ਨੂੰ।
ਦਇਆ ਦਾ ਜਨੇਊ ਲਾ ਕੇ ਖੂਹ 'ਚ ਸੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ।
ਬਈ ਸਵਾ ਮਣ ਰੋਜ਼ ਦੇ ਜਨੇਊ ਲੈਂਦੇ ਸੀ, ਆ ਕੇ ਕਸ਼ਮੀਰੋਂ ਹਿੰਦੂ ਪੈਰੀ ਪੈਂਦੇ ਸੀ, ਆ ਕੇ ਕਸ਼ਮੀਰੋਂ ਹਿੰਦੂ ਪੈਰੀ ਪੈਂਦੇ ਸੀ।
ਉਦੋਂ ਤੇਰਾ ਬਲ ਕਿੱਥੇ ਗਿਆ ਸੀ ਢੱਠਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ।
ਬਈ ਗੰਗੂ ਨੇ ਫੜਾਤਾ ਸੀ ਸਾਹਿਬਜ਼ਾਦਿਆਂ ਨੂੰ, ਅਜੇ ਤਾਈਂ ਸਿੰਘ ਨੀ ਭੁਲਾਉਂਦੇ ਪਾਂਦਿਆਂ ਨੂੰ, ਅਜੇ ਤਾਈਂ ਸਿੰਘ ਨੀ ਭੁਲਾਉਂਦੇ ਪਾਂਦਿਆਂ ਨੂੰ।
ਬਾਬੇ ਬੰਦੇ ਨੇ ਸੀ ਸੁੱਚਾ ਨੰਦ ਚੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕੀਨੇ ਨਫਾ ਖੱਟਿਆ।
ਉਹ ਪੰਜਵੇਂ ਗੁਰਾਂ ਨੂੰ ਬਹੁਤਾ ਦੇ ਕੇ ਦੁੱਖ ਜੀ, ਚੰਦੂ ਨੇ ਕਰਾ ਲਿਆ ਸੀ ਕਾਲਾ ਮੁਖ ਜੀ।
ਪੰਜਵੇਂ ਗੁਰਾਂ ਨੂੰ ਬਹੁਤਾ ਦੇ ਕੇ ਦੁੱਖ ਜੀ, ਚੰਦੂ ਨੇ ਕਰਾ ਲਿਆ ਸੀ ਕਾਲਾ ਮੁਖ ਜੀ, ਚੰਦੂ ਨੇ ਕਰਾ ਲਿਆ ਸੀ ਕਾਲਾ ਮੁਖ ਜੀ।
ਛੇਵੇਂ ਗੁਰੂ ਜੀ ਨੇ ਆ ਕੇ ਨੱਕ ਕੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ।
ਬਈ ਨੌਵੇਂ ਗੁਰੂ ਨਾਲ ਸੀ ਕਹਿਰ ਕਰਿਆ, ਦੇਖ ਲੈ ਨਰੰਗਾ ਕਿਹੜੀ ਮੌਤ ਮਰਿਆ, ਦੇਖ ਲੈ ਨਰੰਗਾ ਕਿਹੜੀ ਮੌਤੇ ਮਰਿਆ।
ਨਿਕਲੇ ਪਰਾਣ ਜਾਂ ਜੈਕਾਰਾ ਰਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ।
ਬਈ ਔਖੇ ਵੇਲੇ ਮਦਦਾਂ ਦਿੰਦੇ ਹੈ ਡਾਡੀਆਂ, ਪਾਨਣ ਪਰਾਵਾ ਸਿੱਖਾਂ ਬਾਵਾਂ ਸਾਡੀਆਂ, ਪਾਨਣਾ ਪਰਾਵਾ ਸਿੱਖਾਂ ਬਾਵਾਂ ਸਾਡੀਆਂ।
ਮਰੇਗਾ ਕਮੌਤ ਵਿੱਚ ਜੇ ਨਾ ਹਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ।
ਓ ਮਾਰੇ ਤੇ ਬਦੋਸ਼ੇ ਬਾਲ ਕੇ ਜਨਾਨੀਆਂ, ਹੋ ਗਈਆਂ ਪੰਜਾਬ ਵਿੱਚ ਸਾਰੇ ਹਾਨੀਆਂ। ਮਾਰੇ ਤੈਂ ਬਦੋਸ਼ੇ ਬਾਲ ਕੇ ਜਨਾਨੀਆਂ, ਹੋ ਗਈਆਂ ਪੰਜਾਬ ਵਿੱਚ ਸਾਰੇ ਹਾਨੀਆਂ, ਹੋ ਗਈਆਂ ਪੰਜਾਬ ਵਿੱਚ ਸਾਰੇ ਹਾਨੀਆਂ।
ਮਾਰ ਮਾਰ ਸਿੱਖਾਂ ਨੂੰ ਕੀ ਮੁੱਲ ਵਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ।
ਬਈ ਸੈਂਕੜੇ ਸਿੰਘਾਂ ਨੂੰ ਲਿਆਂਦੇ ਸਿਰ ਕੱਟ ਸੀ, ਉਹ ਕੀ ਤੇਰੇ ਜੱਸ ਪੱਤ ਨਾਲੋਂ ਘੱਟ ਸੀ। ਸੈਂਕੜੇ ਸਿੰਘਾਂ ਦੇ ਲਿਆਂਦੇ ਸਿਰ ਕੱਟ ਸੀ, ਉਹ ਕੀ ਤੇਰੇ ਜੱਸ ਪੱਤ ਨਾਲੋਂ ਘੱਟ ਸੀ, ਉਹ ਕੀ ਤੇਰੇ ਜੱਸ ਪੱਤ ਨਾਲੋਂ ਘੱਟ ਸੀ।
ਅਜੇ ਵੀ ਬਸ ਕਰ ਜਾਹੇ ਜ਼ਾਦੇ ਮੱਠਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿਨੇ ਨਫਾ ਖੱਟਿਆ।
ਓ ਮਾਰ ਤੇ ਬਦੋਸ਼ ਤੈਂ ਬਿਨਾਂ ਵਿਚਾਰੇ ਤੋਂ, ਜੱਸ ਪੱਤ ਨਿਉਂਦਾ ਨੀ ਸਿੰਘਾਂ ਦੇ ਮਾਰੇ ਤੋਂ। ਮਾਰ ਤੇ ਬਦੋਸ਼ ਤੈਂ ਬਿਨਾਂ ਵਿਚਾਰੇ ਤੋਂ, ਜੱਸ ਪੱਤ ਜਿਉਂਦਾ ਨੀ ਸਿੰਘਾਂ ਦੇ ਮਾਰੇ ਤੋਂ, ਜੱਸ ਪੱਤ ਜਿਉਂਦਾ ਨੀ ਸਿੰਘਾਂ ਦੇ ਮਾਰੇ ਤੋਂ।
ਕਹੇ ਕਰਤਾਰ ਸਿਉ ਸਮਝ ਘਟਿਆ, ਜ਼ੁਲਮ ਕਮਾ ਕੇ ਕਿਨੇ
ਜ਼ੁਲਮ ਕਮਾ ਕੇ ਕਿੰਨੇ ਨਫਾ ਖੱਟਿਆ, ਜ਼ੁਲਮ ਕਮਾ ਕੇ ਕਿੰਨੇ ਨਫਾ ਖੱਟਿਆ।
ਦਿਵਾਨ ਕੌੜਾ ਮੱਲ ਕਹਿਣ ਲੱਗਾ, ਲਖਪਤ ਰਾਏ, ਤੂੰ ਬਹੁਤ ਗਲਤ ਕਰ ਰਿਹਾ ਹੈ। ਤੇਰਾ ਭਰਾ ਹੰਕਾਰੀ ਸੀ, ਉਹ ਜਾਣ ਬੁੱਝ ਕੇ ਸਿੱਖਾਂ ਦੇ ਮੰਦਰ ਰੋੜੀ ਸਾਹਿਬ, ਪਾਵਨ ਪਵਿੱਤਰ ਸਥਾਨ, ਉੱਥੇ ਚੜ੍ਹ ਕੇ ਗਿਆ। ਸਿੱਖਾਂ ਦੇ ਬਾਰੇ ਅਪਸ਼ਬਦ ਬੋਲਦਾ ਸੀ। ਉਹ ਕਹਿੰਦਾ ਸੀ ਤੁਹਾਡੇ ਕੇਸ ਹੁੱਕੇ ਦਾ ਪਾਣੀ ਪਾ ਕੇ ਮੁੰਨ ਦਿਆਂਗਾ, ਅਪਸ਼ਬਦ ਬੋਲਦਾ ਸੀ, ਤਾਂ ਕਰਕੇ ਸਿੰਘਾਂ ਦੇ ਹੱਥੋਂ ਮਾਰਿਆ ਗਿਆ। ਤੇ ਨਾਲੇ ਜਿਹੜੇ ਇੰਨੇ ਗੱਡੇ ਭਰ ਭਰ ਕੇ ਸਿੱਖਾਂ ਦੇ ਸਿਰਾਂ ਦੇ ਲਿਆਂਦੇ ਨੇ, ਕੀ ਉਹ ਤੇਰੇ ਜਸ ਪੱਤ ਤੋਂ ਘੱਟ ਸਨ? ਇਸ ਵਾਸਤੇ ਬਾਜ ਆ ਜਾ, ਤੇਰੇ ਜਿਹੜੇ ਪਾਪ ਨੇ ਇਹ ਤੈਨੂੰ ਲੈ ਡੋਬਣਗੇ। ਪਾਪ ਕੇ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਜਿਹੜਾ ਪਾਪੀ ਹੁੰਦਾ ਉਹ ਆਪਣੇ ਕੀਤੇ ਹੋਏ ਪਾਪਾਂ ਦਾ ਕਰਕੇ ਮਾਰਿਆ ਜਾਂਦਾ। ਇਸ ਵਾਸਤੇ ਜਿਹੜੇ ਸਿੱਖ ਨੇ ਨਾ, ਉਹ ਸਾਡੀਆਂ ਬਾਹਾਂ ਨੇ, ਇਹਨਾਂ ਤੋਂ ਬਿਨਾਂ ਅਸੀਂ ਕਾਸੇ ਜੋਗੇ ਨਹੀਂ ਆ। ਓਏ ਮੂਰਖਾ, ਤੂੰ ਵਿਦੇਸ਼ੀਆਂ ਦੇ ਕਹੇ ਲੱਗ ਕੇ, ਜਿਹੜੇ ਮੁਗਲ ਨੇ ਵਿਦੇਸ਼ਾਂ ਚੋਂ ਆਏ ਨੇ, ਉਹਨਾਂ ਦੇ ਨਾਲ ਰਲ ਕੇ ਆਪਣੇ ਭਰਾਵਾਂ ਨੂੰ ਮਾਰਨ ਵਾਸਤੇ ਲੱਗਾ ਹੋਇਆ। ਜਦੋਂ ਮੁਸੀਬਤ ਬਣੀ ਇਹਨਾਂ ਨੇ ਤੇਰਾ ਸਾਥ ਛੱਡ ਦੇਣਾ। ਅਗਾਂਹ ਜਾ ਕੇ ਆਪ ਸੰਗਤਾਂ ਸੁਣੋਗੇ, ਹੋਇਆ ਵੀ ਇਦਾਂ ਹੀ। ਜਦੋਂ ਮੁਸੀਬਤ ਵਿੱਚ ਫਸ ਗਿਆ ਇਹ ਜਿਹੜਾ ਇੰਨੇ ਜ਼ੁਲਮ ਕਰਦਾ ਸੀ, ਮੁੜ ਕੇ ਇਹ ਜਿਹੜਾ ਲਖਪਤ ਰਾਏ ਸੀ ਨਾ, ਜਿਹੜਾ ਕਹਿੰਦਾ ਸੀ ਸਿੰਘਾਂ ਦਾ ਖੁਰਾ ਖੋਜ ਮਿਟਾ ਦੇਣਾ, ਇਹਨੂੰ ਉਹਨਾਂ ਮੁਗਲਾਂ ਨੇ ਤਿੰਨ ਲੱਖ ਦਾ ਵੇਚ ਦਿੱਤਾ ਸਿੱਖਾਂ ਨੂੰ। ਬਾਅਦ ਚ ਇਹਦਾ ਕੀ ਅਸਰ ਹੋਇਆ ਉਹ ਆਪ ਸੰਗਤਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰੋਗੇ। ਦਿਵਾਨ ਕੌੜਾ ਮੱਲ ਸਮਝਾਉਂਦਾ ਰਿਹਾ, ਪਰ ਇਹਦੇ ਪਿੜ ਪੱਲੇ ਕੁਝ ਨਾ ਪਿਆ। ਇਹਨੇ ਉੱਤੋਂ ਉੱਤੋਂ ਹਾਂ ਕਰ ਦਿੱਤੀ, ਕਹਿੰਦਾ ਠੀਕ ਆ, ਜੇ ਇੰਨਾ ਜ਼ਿਆਦਾ ਜ਼ੁਲਮ ਹੁੰਦਾ, ਸਿੱਖ ਤੈਨੂੰ ਚੰਗੇ ਲੱਗਦੇ ਆ ਤੇ ਠੀਕ ਆ, ਮੈਂ ਫਿਰ ਏਦਾਂ ਨਹੀਂ ਕਰਦਾ। ਇਹਨੂੰ ਬੜਿਆਂ ਨੇ ਸਮਝਾਇਆ। ਇਹਦਾ ਜਿਹੜਾ ਲਖਪਤ ਦਾ ਗੁਰੂ ਸੀ ਨਾ, ਜਿਹਨੂੰ ਉਸਤਾਦ ਮੰਨਦਾ ਸੀ, ਉਹਦਾ ਨਾਮ ਸੀ ਜਗਤ ਰਾਮ। ਉਹਨੂੰ ਜਗਤ ਭਗਤ ਵੀ ਕਹਿੰਦੇ ਸੀ। ਉਹਨੇ ਵੀ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਇੰਨੀ ਅੱਤ ਨਾ ਚੁੱਕ, ਅੱਤ ਤੇ ਖੁਦਾ ਦਾ ਵੈਰ ਹੁੰਦਾ। ਇਹਨੇ ਉਹਨੂੰ ਵੀ ਕਈ ਤਰ੍ਹਾਂ ਦੇ ਅਪਸ਼ਬਦ ਬੋਲੇ। ਇੱਥੇ ਹੁਣ ਜਦੋਂ ਸਾਰਿਆਂ ਨੇ ਜ਼ੋਰ ਪਾਇਆ, ਸਮਝਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਲੱਗਾ ਠੀਕ ਆ, ਮੈਂ ਫਿਰ ਇਹ ਜ਼ੁਲਮ, ਮੈਂ ਫਿਰ ਇਹ ਤਸ਼ੱਦਦ ਨਹੀਂ ਕਰਦਾ। ਇਦਾਂ ਕਹਿ ਲਓ ਵੀ ਜਿੱਦਾਂ ਕਿਸੇ ਜੋਗੀ ਨੇ ਬੀਨ ਵਜਾਈ ਹੋਵੇ ਤੇ ਜਿਹੜਾ ਸੱਪ ਆ ਉਹ ਗੁੱਛੀ ਮਾਰ ਕੇ ਤੇ ਬਿਲਕੁਲ ਸ਼ਾਂਤ ਹੋ ਕੇ ਬਹਿ ਗਿਆ ਹੋਵੇ, ਤੇ ਜਦੋਂ ਮੌਕਾ ਮਿਲੇ ਫਿਰ ਫੰਨ ਚੁੱਕ ਕੇ ਡੰਗ ਮਾਰੇ। ਇਦਾਂ ਦੀ ਸਾਜ਼ਿਸ਼ ਇਹਨੇ ਕਰਨੀ ਆ। ਉੱਤੋਂ ਤੋਂ ਹਾਂ ਕਰ ਦਿੱਤੀ ਵੀ ਠੀਕ ਆ, ਮੈਂ ਸਿੱਖਾਂ ਦਾ ਨੁਕਸਾਨ ਨਹੀਂ ਕਰਦਾ, ਪਰ ਅੰਦਰੋਂ ਇਹਦੇ ਜਿਹੜੀ ਸਿੱਖਾਂ ਨਾਲ ਈਰਖਾ, ਦਵੈਸ਼, ਨਫ਼ਰਤ ਆ, ਉਹ ਨਹੀਂ ਜਾਂਦੀ ਪਈ। ਸਿੱਖਾਂ ਦੀਆਂ ਗਰਦਨਾਂ ਵੱਢ ਵੱਢ ਕੇ ਲਾਹੌਰ ਵਿੱਚ ਜਿਹੜੇ ਨਵੇਂ ਮਕਾਨ ਬਣਦੇ ਨਾ ਇਹਨਾਂ ਦੇ, ਉਹਨਾਂ ਦੀਆਂ ਨੀਆਂ ਦੇ ਵਿੱਚ ਸਿੱਖਾਂ ਦੇ ਸਿਰ ਲਾਏ ਜਾਂਦੇ ਆ। ਸਿੱਖਾਂ ਦੇ ਲਹੂ ਦੇ ਨਾਲ ਮਸੀਤਾਂ ਧੋਤੀਆਂ ਗਈਆਂ, ਇੰਨਾ ਜ਼ਿਆਦਾ ਜ਼ੁਲਮ ਕੀਤਾ ਗਿਆ। ਉੱਤੋਂ ਤੋਂ ਇਹਨੇ ਹਾਂ ਕਰ ਦਿੱਤੀ ਆ, ਪਰ ਅੰਦਰੋਂ ਇਹਦੇ ਕਪਟ ਨਹੀਂ ਗਿਆ। ਇਹਨੇ ਹੋਰ ਕਿਹੜੇ ਕਿਹੜੇ ਜ਼ੁਲਮ ਕੀਤੇ, ਕਿਵੇਂ ਹਰਿਮੰਦਰ ਸਾਹਿਬ ਆਏ ਹੋਏ ਸਿੱਖਾਂ ਦਾ ਘਾਣ ਕੀਤਾ, ਇਹ ਇਤਿਹਾਸ ਆਪ ਸੰਗਤਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰੋਗੇ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀਆਂ ਦਸਾਂ ਨੌਹਾਂ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਗੁਰੂ ਕੇ ਇਤਿਹਾਸ ਦਾ ਸਤਿਕਾਰ ਕਰਦਿਆਂ ਹੋਇਆਂ ਮਾਇਆ ਭੇਟ ਕੀਤੀ ਹੈ। ਸਤਿਗੁਰੂ ਜੀ ਕਮਾਈਆਂ ਵਿੱਚ ਬਰਕਤਾਂ ਪਾਉਣ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।